ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਹੀ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਲਿਖਿਆ ਵੀ ਇਹ ਦੋ ਗੱਲਾਂ ਤੁਹਾਡੀ ਜ਼ਿੰਦਗੀ ਚੇਂਜ ਕਰ ਸਕਦੀਆਂ, ਤੁਹਾਡੀ ਲਾਈਫ ਬਦਲ ਜੂਗੀ। ਜੇ ਤੁਸੀਂ ਆਪਣੀ ਜ਼ਿੰਦਗੀ 'ਚ ਇਹ ਦੋ ਗੱਲਾਂ ਨੂੰ, ਸਿਰਫ ਦੋ ਗੱਲਾਂ ਨੇ ਛੋਟੀਆਂ ਛੋਟੀਆਂ, ਜੇ ਇਹਨਾਂ ਨੂੰ ਅਪਲਾਈ ਕਰ ਲਓਗੇ ਆਪਣੀ ਲਾਈਫ ਦੇ ਵਿੱਚ, ਇਸ ਹਿਸਾਬ ਨਾਲ ਚੱਲੋਗੇ ਤਾਂ ਦੇਖੋ ਤੁਹਾਡੀ ਜ਼ਿੰਦਗੀ 'ਚ ਕਿੰਨਾ ਬਦਲਾਅ ਆਉਂਦਾ, ਰਿਜ਼ਲਟ ਬਹੁਤ ਜਲਦੀ ਮਿਲੂਗਾ, ਹਨਾ। ਇਹ ਦੋ ਗੱਲਾਂ ਕਰਕੇ ਦੇਖੋ, ਕਿਹੜੀਆਂ ਗੱਲਾਂ ਨੇ। ਨੰਬਰ 1 ਤੇ, ਪਹਿਲੇ ਨੰਬਰ ਤੇ ਜਿਹੜੀ ਗੱਲ ਆ ਖਾਸ, ਉਹ ਇਹ ਆ ਜੀ ਵੀ ਸੋਚੋ ਘੱਟ, ਸ਼ੁਰੂ ਕਰ ਦਿਓ, ਠੀਕ ਹੈ ਜੀ। ਇਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ, ਹਨਾ, ਚਾਹੇ ਕੋਈ ਕੰਮ ਨਵਾਂ ਕਰਨਾ ਚਾਹੁੰਦੇ ਹਾਂ ਜਾਂ ਐਜੂਕੇਸ਼ਨ ਦੇ ਵਿੱਚ ਜਾਂ ਕਿਸੇ ਹੋਰ ਸਕਿੱਲ ਦੇ ਵਿੱਚ, ਬਟ ਅਸੀਂ ਸੋਚਦੇ ਰਹਿੰਦੇ ਹਾਂ, ਹਨਾ। ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਸੀਂ YouTube ਦਾ ਚੈਨਲ ਖੋਲ੍ਹਣਾ ਚਾਹੁੰਦੇ ਹੋ, ਹਨਾ, ਪਰ ਤੁਸੀਂ ਸੋਚਦੇ ਰਹਿੰਦੇ ਹੋ ਮੈਂ ਕਰਾਂ ਜਾਂ ਨਾ ਕਰਾਂ, ਲੋਕੀ ਕੀ ਕਹਿਣਗੇ, ਮੇਰੇ ਤੋਂ ਹੋ ਪਾਊਗਾ ਜਾਂ ਨਹੀਂ ਹੋ ਪਾਊਗਾ। ਇਹ ਚੀਜ਼ਾਂ ਨੂੰ ਸੋਚਣਾ ਛੱਡ ਦਿਓ, ਠੀਕ ਹੈ ਜੀ। ਜਿੰਨੀ ਦੇਰ ਇਹ ਸੋਚੋਗੇ ਤੁਸੀਂ ਕਰ ਨਹੀਂ ਸਕਦੇ ਹੈਗੇ। ਸ਼ੁਰੂ ਕਰੋ, ਸੋਚੋ ਨਾ। ਸ਼ੁਰੂ ਕਰੋਗੇ ਤਾਂ ਉਹਦਾ ਰਿਜ਼ਲਟ ਮਿਲੂਗਾ। ਰਿਜ਼ਲਟ ਜਦੋਂ ਜੋ ਆਊਗਾ ਉਹ ਉਦੋਂ ਦੀ ਦੇਖੀ ਜਾਊਗੀ। ਜੇ ਆਪਾਂ ਸ਼ੁਰੂ ਹੀ ਨਹੀਂ ਕਰਨਾ ਹੈਗਾ ਤਾਂ ਫਿਰ ਰਿਜ਼ਲਟ ਤਾਂ ਆਉਣਾ ਹੀ ਕੀ ਹੈ, ਠੀਕ ਆ। ਪਹਿਲੀ ਗੱਲ ਇਹ ਵੀ ਸੋਚੋ ਘੱਟ ਤੇ ਸ਼ੁਰੂ ਕਰ ਦਿਓ, ਠੀਕ ਹੈ ਜੀ। ਨੰਬਰ 2 ਤੇ ਜਿਹੜੀ ਗੱਲ ਆ ਉਹ ਇਹ ਕਿ ਗੱਲਾਂ ਘੱਟ, ਕਰਕੇ ਦਿਖਾਓ, ਠੀਕ ਹੈ ਜੀ। ਕੋਈ ਵੀ ਚੀਜ਼ ਕਰਨੀ ਆ, ਆਪਾਂ ਗੱਲਾਂ ਮਾਰਦੇ ਰਹਿੰਦੇ ਹਾਂ, ਯਾਰ ਆਪਾਂ ਆਹ ਕਰਾਂਗੇ, ਆਹ ਕਰਾਂਗੇ, ਇਹ ਵੀ ਉਹੀ ਗੱਲ ਹੈਗੀ, ਪਰ ਕਰਕੇ ਦਿਖਾਓ। ਲੋਕਾਂ ਨੂੰ ਵੀ ਦੱਸਣ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਲੋਕਾਂ ਨੂੰ ਉਦੋਂ ਹੀ ਪਤਾ ਲੱਗੇ ਜਦੋਂ ਤੁਸੀਂ ਉਹ ਚੀਜ਼ ਕਰ ਲਈ, ਵੀ ਉਹ ਵੀ ਕਹਿਣ ਹਾਂ ਯਾਰ ਇਹ ਬੰਦੇ ਨੇ ਆਹ ਚੀਜ਼ ਕਰ ਲਈ, ਕਰ ਤਾਂ ਲਈ, ਕਿਵੇਂ ਕਰ ਲਈ, ਹਨਾ। ਸੋ ਗੱਲਾਂ ਘੱਟ, ਕਰਕੇ ਦਿਖਾਓ ਲੋਕਾਂ ਨੂੰ। ਸੋ ਜੇ ਇਹ ਦੋ ਗੱਲਾਂ ਤੁਸੀਂ ਆਪਣੀ ਲਾਈਫ 'ਚ ਅਪਲਾਈ ਕਰ ਲਓਗੇ ਤਾਂ ਫਿਰ ਦੇਖੋ ਤੁਹਾਡੀ ਲਾਈਫ 'ਚ ਕਿੰਨੇ ਵਧੀਆ ਚੇਂਜਸ ਹੁੰਦੇ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।